ਕੀ ਰੂਟੀਨ ਹੈਗਾ ਜਿਹੜਾ ਅਸੀਂ ਹਰ ਡਿਸਟ੍ਰਿਕਟ ਤੇ ਜਾ ਕੇ ਅਸੀਂ ਲੋਕ ਅਦਾਲਤ ਲਗਾਣੇ ਆਂ ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮਤਲਬ ਕੋਈ ਮਜਬੂਰ ਵੀ ਹੁੰਦੇ ਨੇ ਕਿ ਐਡੀ ਦੂਰ ਮਹਾਲੀ ਨਹੀਂ ਆਇਆ ਜਾਂਦਾ ਸਭ ਕੋ ਤੇ ਉਹ ਕੇਸਸ ਜਿਹੜੇ ਸਾਡੇ ਕੋਲ ਪਟਿਆਲਾ ਡਿਸਟ੍ਰਿਕਟ ਦੇ ਹੈਗੇ ਸੀ ਇਸ ਟਾਈਮ ਦੇ ਉੱਤੇ ਉਹ ਸੀ ਕੁਝ ਨਿਊ ਕੇਸਸ ਸੀਗੇ ਜਿਹੜੇ ਬੰਦੇ ਆਏ ਨੇ ਮਿਲਣ ਦੇ ਲਈ ਤੇ ਕੁਝ ਇਹ ਤੇ ਜਿਹੜੀ ਮਾਲਾ ਸਟੇਸ਼ਨ ਦੇ ਉੱਤੇ ਕੇਸ ਨੇ ਉਹ ਵੀ ਆਏ ਹੋਏ ਸੀਗੇ ਔਰ ਕੇਸ ਦੇ ਡਿਫਰੈਂਟ ਟਾਈਪ ਆਫ ਕੇਸਸ ਨੇ ਕੁਝ ਕੇਸਸ ਹੋਮੈਸਟਿਕ ਵਾਇਲੈਂਸ ਦੇ ਨੇ ਕੁਝ ਕੇਸਸ ਡੌਰੀ ਦੇ ਨੇ ਤੇ ਕੁਝ ਜਿਹੜੇ ਹੈਗੇ ਨੇ ਕਿ ਵਿਆਹ ਕਰਾ ਕੇ ਛੱਡ ਦਿੱਤਾ ਗਿਆ ਹੈ ਤੇ ਉਹਨਾਂ ਨੇ ਤੁਹਾਨੂੰ ਵਾਪਿਸ ਨਹੀਂ ਬੁਲਾਇਆ ਕਰੇ ਕੁਝ ਉਹ ਕੇਸਸ ਨੇ ਕੁਝ ਪ੍ਰਾਪਰਟੀ ਰਿਲੇਟਿਡ ਵੀ ਕੇਸਸ ਹੈਗੇ ਸੀਗੇ ਸੋ ਇਸ ਤਰ੍ਹਾਂ ਦੇ ਮਿਲੇ ਜੁਲੇ ਕੇਸਸ ਸੀ ਔਰ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਕੇਸ ਨੂੰ ਜਾਂ ਹਰ ਇੱਕ ਕੰਪਲੇਨ ਨੂੰ ਐਂਟਰਟੇਨ ਕੀਤਾ ਜਾਵੇ ਉਹਦਾ ਸੋਲੂਸ਼ਨ ਲੱਭਿਆ ਜਾਵੇ ਜਿਸ ਦਾ ਕਿ ਅਸੀਂ ਹੱਲ ਕੀਤਾ ਵੀ ਇਹ ਕੁਝ ਜਿਹੜੇ ਆਈਓਜ਼ ਨੇ ਉਹਨਾਂ ਨੂੰ ਨਿਊ ਇਨਸਟਰਕਸ਼ਨਸ ਵੀ ਦਿੱਤੀਆਂ ਨੇ ਇਸ ਦੇ ਉੱਤੇ ਔਰ ਕਈ ਕੇਸਸ ਦੀ ਬਾਰੇ ਸੀ ਮੈਂ ਐਨ ਆਰ ਆਈ ਤੋਂ ਦੇ ਵੀ ਕੋਈ ਮਸਲੇ ਨਹੀਂ ਐਨ ਆਰ ਆਈ ਹਾਂ देयर ਆ ਦੋ ਤਿੰਨ ਕੇਸਸ ਹੈਗੇ ਸੀਗੇ ਜਿਦੇ ਕਿ ਲੜਕੀਆਂ ਦਾ ਵਿਆਹ ਹੋਇਆ ਸੀ ਹੁਣ ਉਹ ਇੱਥੇ ਆ ਜਾਂ ਲੜਕੇ ਬਾਹਰ ਚਲੇ ਗਏ ਨੇ ਤੇ ਉਹ ਹੁਣ ਉਹਨਾਂ ਨੂੰ ਬੁਲਾ ਨਹੀਂ ਰਹੇ ਤੇ ਉਹਨਾਂ ਦੇ ਨੰਬਰਸ ਬਲੌਕ ਕਰਤੇ ਰਹੇ ਤੇ ਜਿਹੜੇ ਸਹਰਾਕਰ ਇੱਥੇ ਹੈਗਾ ਉਹ ਉਹਨਾਂ ਨੂੰ ਆਪਣੇ ਘਰੇ ਰੱਖਣ ਨੂੰ ਤਿਆਰ ਨਹੀਂ ਮੈਂ ਜਿਹੜੇ ਕੈਸਸ ਦੇ ਕੇ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਆਉਂਦੇ ਨੇਗੇ ਜਾਂ ਮਹਿਲਾ ਜਿਹੜੀ ਪੈਸਿਚੂ ਸਕੂਲ ਵੀ ਜਾਂਦੇ ਨੇਗੇ ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ ਜਾਂ ਉਸ ਦੇ ਉੱਪਰ ਕਿਸ ਤਰ੍ਹਾਂ ਕੰਮ ਕੀਤਾ ਜਾਦਾ ਕਿਉਂਕਿ ਬਹੁਤ ਕਾਟਪੀਰੇਟ ਜਿਹੜਾ ਉਹ ਰਹਿੰਦਾ ਹੈਗਾ ਪਹਿਲਾ ਹੁੰਦਾ ਸੀਗਾ ਕਿ ਦਹੇਜ ਨੂੰ ਲੈ ਕੇ ਇਹ ਚੱਕਰ ਪੈਂਦਾ ਸੀਗਾ ਲੇਕਿਨ ਹੁਣ ਆਪਸੀ ਗਲੇਸ਼ ਜਿਹੜਾ ਬਹੁਤ ਹੁੰਦਾ ਇਸ ਨੂੰ ਕਿਵੇਂ ਹੈਂਡਲਿੰਗ ਜਿਹੜਾ ਕੀਤਾ ਜਾਂਦਾ ਦੇਖੋ ਐਦਾਂ ਹੈ ਕਿ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਕੇਸ ਨੇ ਜਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਨਾਲ ਅਡ ਹੋ ਗਏ ਜਾਂ ਅਲੱਗ-ਅਲੱਗ ਚਲੇ ਗਏ ਇਹਦੇ ਲਈ ਅਸੀਂ ਇਹ ਕਰਦੇ ਹਾਂ ਕਿ ਅਸੀਂ ਇੱਕ ਜਿਹੜੀ ਇਨਕੁਆ ਆਯੂ ਡੈਸੀਗਨੇਟ ਹੁੰਦਾ ਤੇ ਆਯੋਸ ਜਿਹੜੇ ਨੇ ਦੋਨਾਂ ਪਾਰਟੀਆਂ ਦੇ ਬਿਆਨ ਦਰਜ ਕਰਦੇ ਨੇ ਫਿਰ ਉਹ ਦੋਨਾਂ ਪਾਰਟੀਆਂ ਨੂੰ ਕਮਿਸ਼ਨ 'ਚ ਬੁਲਾਇਆ ਜਾਂਦਾ ਕੋਸ਼ਿਸ਼ ਹੁੰਦੀ ਹੈ ਕਿ ਮੀਡੀਏਸ਼ਨ ਕਰਕੇ ਸਮਝਾ ਬੁਝਾ ਕੇ ਘਰ ਨੂੰ ਠੀਕ ਕੀਤਾ ਜਾਵੇ ਉਹ ਕਪਲ ਕਦੀ ਕਦੀ ਛੋਟੇ ਛੋਟੇ ਮਿਸ ਅੰਡਰਸਟੈਂਡਿੰਗਸ ਹੁੰਦੀਆਂ ਨੇ ਆਪਸ ਦੇ ਵਿੱਚ ਉਹਨਾਂ ਨੂੰ ਦੂਰ ਕਰਕੇ ਇਕੱਠਾ ਕੀਤਾ ਜਾਵੇ ਔਰ ਕਦੇ ਹੁੰਦਾ ਹੈ ਕਿ ਪੇਰੈਂਟਸ ਦੇ ਇੰਟਰਫੀਅਰੈਂਸ ਜ਼ਿਆਦਾ ਹੁੰਦੀ ਹੈ بجائے ਕਿ ਹਸਬੈਂਡ ਐਂਡ ਵਾਈਫ ਤੋਂ ਉਹਨਾਂ ਨੂੰ ਸਮਝਾਇਆ ਜਾਂਦਾ ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਥੋੜੀ ਦੇਰ ਲਈ ਆਪਣੇ ਆਪ ਆਪਣੀ ਪ੍ਰੋਬਲਮ ਨੂੰ ਸੋਲਵ ਕਰਨ ਦਿਓ ਦੇਖਣ ਦਿਓ ਕਿ ਉਹ ਆਪਸ ਸੋਲਵ ਕਰਕੇ ਠੀਕ ਹੋ ਸਕਦੇ ਕਿ ਨਹੀਂ ਹੋ ਸਕਦੇ ਸੋ ਇਸੇ ਮੀਡੀਏਸ਼ਨ ਓਨਲੀ ਅਗੇ ਦੇਖਿਆ ਜਾਂਦੇ ਹਨ ਕਾਫੀ ਸਾਰੇ ਕੇਸਿਸ ਹੁੰਦੇ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਪੋਲਿਟিক্যাল ਇੰਟਰਫੀਰੈਂਸ ਬਹੁਤ ਹੁੰਦਾ ਹੈ ਉਹਨਾਂ ਕੇਸਾਂ ਦੇ ਉੱਪਰ ਪ੍ਰੈਸ਼ਰਾਈਜ਼ ਹੋਵੇ ਐਸਐਚਓਸ ਦੇ ਉੱਪਰ ਹੋਵੇ ਤਾਂ ਉਸ ਨੂੰ ਕਿਸ ਤਰੀਕੇ ਨਾਲ ਕਮਿਸ਼ਨ ਨੇ ਵੇਖ ਰਿਹਾ ਹੈਗਾ ਕਿ ਪੋਲਿਟিক্যাল ਪ੍ਰੈਸ਼ਰ ਸਿਚੁਏਸ਼ਨ ਦੇ ਉੱਪਰ ਕਿਸ ਤਰੀਕੇ ਤੋਂ ਦਿੱਖਦਾ ਆਏਗਾ ਜੋ ਅਕਸਰ ਲੋਕ ਗਿਆਨ ਵੀ ਕਰਦੇ ਨੇ ਲਿਖੀ ਟੀ ਗੱਲ ਹੈ ਤੁਹਾਡੀ ਕਿ ਕਈ ਕਈ ਵਾਰੀ ਹੁੰਦਾ ਕੋਈ ਸੋਚਦਾ ਵੀ ਹੈ ਕਿ ਸ਼ਾਇਦ ਮੈਨੂੰ ਕਿਸੇ ਐਮਐਲਏ ਸਾਹਿਬ ਨੇ ਜਾਂ ਮੰਤਰੀ ਸਾਹਿਬ ਨੇ ਕਵਾ ਦਿੱਤਾ ਤੇ ਇਹ ਪਰ ਸਾਡੇ ਕਮਿਸ਼ਨ ਦੇ ਅੰਦਰ ਮੈਂ ਕਦੀ ਵੀ ਸਭ ਤੋਂ ਪਹਿਲੀ ਗੱਲ ਮੈਂ ਇਹੀ ਕਹਿੰਨੀ ਆ ਕਿ ਅਗਰ ਕੋਈ ਇੱਕ ਕਮਿਸ਼ਨ ਦੇ ਅੰਦਰ ਇਹ ਲੈ ਕੇ ਆਇਆ ਕਿ ਜੀ ਮੈਂ ਮੰਤਰੀ ਸਾਹਿਬ ਨੂੰ ਭੇਜਾਂ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਾਂ ਜਾਂ ਕਿਸੇ ਦੀ ਐਸੀ ਕੋਈ ਸਫਾਰਿਸ਼ ਲੈ ਕੇ ਆਂਦਾ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰ ਦਿੰਦੀ ਹਾਂ ਕਮਿਸ਼ਨ ਦੇ ਅੰਦਰ ਕੋਈ ਵੀ ਕੇਸ ਚਾਹੇ ਕੋਈ ਮੰਤਰੀ ਸੰਤਰੀ ਜੋ ਵੀ ਹੈ ਚਾਹੇ ਸੀਐਮ ਤੱਕ ਵੀ ਮੇਰੇ ਕੋਲ ਅਗਰ ਕੋਈ ਐਸੀ ਹਾਲਾਕੀ ਕਦੇ ਆਇਆ ਨਹੀਂ ਹੈ ਅਗਰ ਕੋਈ ਇੱਕ ਦੋ ਕਦੇ ਬੰਦਾ ਆਂਦਾ ਵੀ ਜੀ ਮੈਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਆਇਆ ਕਿ ਮੈਨੂੰ ਐਂਟਰਟੇਨ ਕਰਦੇ ਅੱਜ ਸੀਗਾ ਸਰ ਹੈਗਾ ਸੀ ਜੀ ਹੈਗਾ ਸੀ ਉਸ ਨੂੰ ਵੀ ਮੈਂ ਇਹੀ ਕਿਹਾਗਾ ਕਿ ਮੈਨੂੰ ਨਾਂ ਦੋ ਕਿਹੜਾ ਐਮਐਲਏ ਸੀ ਕੀ ਸੀ ਕਿਹੜਾ ਬੰਦਾ ਸੀਗਾ ਮੈਂ ਕਦੋਂ ਐਮਐਲਏ ਸਾਹਿਬ ਨਾਲ ਗੱਲ ਕਰੂੰ ਕਈ ਵਾਰੀ ਹੁੰਦਾ ਝੂਠੀ ਹੁੰਦੀ ਹੈ ਗੱਲ ਕਿ ਐਵੇਂ ਕਿਸੇ ਨੇ ਕਹਿੰਦਾ ਜੀ ਮੈਨੂੰ ਇਸ ਐਮਐਲਏ ਸਾਹਿਬ ਨੇ ਭੇਜਿਆ ਆ ਪਰ ਹੁੰਦਾ ਨਹੀਂ ਹੈ ਕਿਉਂਕਿ ਨਾਂ ਲੈ ਦੋ ਥੋੜਾ ਵੇਟ ਵੱਧ ਜਾਂਦਾ ਕੇਸ ਦੇ ਅੰਦਰ ਉਹ ਬਿਲਕੁਲ ਨਹੀਂ ਹੁੰਦਾ ਔਰ ਉਹਨਾਂ ਦੇ ਨਾਮੇ ਲਿਖੇ ਵੀ ਹੋਏ ਨੇ ਦੋ ਤੇ ਉਹਨਾਂ ਦੇ ਮੈਂ ਖੁਦ ਪਰਸਨਲੀ ਉਹਨਾਂ ਦੇ ਨਾਲ ਗੱਲ ਕਰੂੰਗੀ ਔਰ ਅਗਰ ਇਹ ਗੱਲ ਠੀਕ ਹੋਈ ਕਿ ਹਾਂ ਉਹਨਾਂ ਦਾ ਕੋਈ ਬੰਦਾ ਆਇਆ ਸੀ ਮੈਂ ਖੁਦ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਨਾ ਔਰ ਉਸ ਕੇਸ ਤੇ ਉੱਤੇ ਤਾਂ ਮੈਂ ਬਿਲਕੁਲ ਕੰਮ ਨਹੀਂ ਕਰਾਂ। ਪਰ ਤੁਹਾਡੇ ਕੋਲ ਲੋਕ ਉਮੀਦ ਲੈ ਕੇ ਆਉਂਦੇ ਨੇ ਕਿਸ ਤਰੀਕੇ ਦੇ ਕਿਉਂਕਿ ਇਹ ਕਹਿ ਜਾਂਦੇ ਤੁਹਾਡਾ ਐਕਚੁਅਲੀ ਤੁਸੀਂ ਹੈ ਮਹਿਲਾ ਕਮਿਸ਼ਨ ਲੇਕਿਨ ਕੀ ਮਹਿਲਾ ਦਾ ਜ਼ਿਆਦਾ ਪੱਖ ਲੈਨੇ ਕਿਉਂਕਿ ਕਈ ਵਾਰ ਆਦਮੀ ਵੀ ਸਹੀ ਹੁੰਦਾ। ਮੇਰੇ ਕੋਲ ਬੜੇ ਇਹੋ ਜਿਹੇ ਕੁਐਸਚਨ ਵੀ ਆਉਂਦੇ ਨੇ ਇਹੋ ਕਿ ਇੱਕ ਜੀ ਪੁਰਸ਼ ਕਮਿਸ਼ਨ ਵੀ ਹੋਣਾ ਚਾਹੀਦਾ ਅੱਜ ਕੱਲ੍ਹ ਇਹ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾ ਹਾਵੀ ਹੋ ਰਹੀਆਂ ਨੇ ਠੀਕ ਹੈ ਮਗਰ ਐਸਾ ਨਹੀਂ ਹੈ ਗੱਲ ਇਹ ਹੈਗੀ ਹੈ ਕਿ ਮੈਂ ਬਿਲਕੁਲ ਫੇਅਰ ਹ ਜਿੱਤੇ ਤੇ ਲੜਕੀਆਂ ਕਦੇ ਕਦੇ ਹੋ ਜਾਂਦਾ ਤੱਕਾ ਵੀ ਹੋ ਜਾਂਦਾ ਥੋੜਾ ਜਿਹਾ ਵੋਇਸ ਦੇ ਨਾਲ ਵੀ ਉਹਨਾਂ ਨੂੰ ਮੈਂ ਦੇਖੋ ਜਦੋਂ ਤੁਸੀਂ ਗੱਲ ਕਰਦੇ ਹੋ ਇਨਕੁਆਇਰੀ ਦੇਖਦੇ ਹੋ ਫੈਕਟ ਸਾਹਮਣੇ ਆਉਂਦੇ ਨੇ ਪਤਾ ਲੱਗ ਜਾਂਦਾ ਕਿ ਇੱਥੇ ਇੱਕ ਤੱਕਾ ਹੋ ਰਿਹਾ ਲੜਕੇ ਦੇ ਨਾਲ ਅਸੀਂ ਉਹਦੇ ਉੱਤੇ ਬਿਲਕੁਲ ਨਹੀਂ ਕਰਦੇ ਕਾਰਵਾਈ ਮੈਂ ਉਸ ਲੜਕੀ ਦੀ ਕਦੇ ਨਹੀਂ ਸੁਣਦੀ ਉਸ ਤੋਂ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਕਈ ਕਾਲਜ ਚ ਪੜ੍ਹ ਰਹੀਆਂ ਨੇ ਕੁੜੀਆਂ ਉਹ ਉਹਨਾਂ ਕੀ ਹੈ ਉਹਨਾਂ ਨੂੰ ਗੱਲਾਂ ਦੇ ਵਿੱਚ ਲਗਾ ਕੇ ਮਰਗੀ ਵਿਆਹ ਕਰਵਾਉਂਦੇ ਬਟ ਪੇਰੈਂਟਸ ਦੇ ਕਿੰਨਾ ਕਿਤੇ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਹੈਗੀ ਮਾਠ ਠੀਕ ਹੈ ਪੁੜੀ ਬਾਲਕੇ ਦੀ ਹੈ ਪੁੜੀ ਉਹਦੀ ਰਗਿਆ ਮਤਲਬ ਕਿ ਬਟ ਕਿੰਨਾ ਕਿਤੇ ਲੱਗਦਾ ਹੈ ਕਿ ਪੇਰੈਂਟਸ ਦੀ ਵੀ ਸੁਣਵਾਈ ਹੋਣੀ ਜ਼ਰੂਰੀ ਹੈਗੀ ਇਸ ਕੇਸ ਨੂੰ ਲੈ ਕੇ ਨਹੀਂ ਦੇਖੋ ਜਦੋਂ ਜਦੋਂ ਮੈਰਿਜ ਦੀ ਸਵਾਲ ਆਉਂਦਾ ਜੇ ਐਡਲਟ ਨਹੀਂ ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ ਕਈ ਵਾਰੀ ਹੁੰਦਾ ਕਿ ਮੈਰਿਜ ਵਾਲੇ ਹੋ ਜਾਂਦੇ ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ ਠੀਕ ਹੈ ਇਹ ਕੰਸੈਂਸ਼ੁਅਲ ਹੈ ਇਦੇ ਅੰਦਰ ਕੋਈ ਕੀ ਕਰ ਸਕਦਾ ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ ਜਾਂਦੇ ਮੈਂ ਉਹਨਾਂ ਨੂੰ ਇਹ ਸਮਝਾਉਣੀ ਹੈ ਕਿ ਬੇਟਾ ਦੇਖੋ ਤੁਸੀਂ ਠੀਕ ਹੈ ਕਿਸ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ ਤੁਹਾਡੇ ਆਪਣੇ ਸਸਕਾਰ ਸਾਹਮਣੇ ਆਉਂਦੇ ਨੇ ਤੁਹਾਡੇ ਆਪਣੇ ਮਾਪੇ ਦੀ ਐਡਵਾਈਸ ਸਾਹਮਣੇ ਆਉਂਦੀ ਹੈ ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ ਇਹ ਤੁਹਾਡੇ ਆਪਣਾ ਮੋਰਲਸ ਹੈ ਕਈ ਵਾਰੀ ਹੁੰਦਾ ਕਿ ਜੀ ਸਾਨੂੰ ਉਹ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਇੱਥੇ ਪੁਲਿਸ ਦੀ ਕਾਰਵਾਈ ਕਰੋ ਸਾਡੇ ਨਾਲ ਰੇਪ ਹੋਇਆ ਸਾਡੇ ਨਾਲ ਇਹ ਹੋਇਆ ਇਹ ਕੋਈ ਕਾਰਵਾਈ ਨਹੀਂ ਬਣਦੀ ਕਿਉਂਕਿ ਤੁਸੀਂ ਅਡਲਟ ਹੋ ਕੰਸੈਂਸ਼ੁਅਲ ਹੋਇਆ ਜੋ ਵੀ ਹੋਇਆ ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਦੀ ਆ ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ ਬਸ ਆਪਕੀ ਤਰੀਕੀ ਚੀਜ਼ਾਂ ਕਮਿਸ਼ਨ ਦੇ ਨੋਟਿਸ ਦੇ ਵਿੱਚ ਦਿੱਤੀਆਂ ਸੀ ਭਾਵੇਂ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੋਵੇ ਭਾਵੇਂ ਉਹ ਪੰਚਾਇਤ ਇਲੈਕਸ਼ਨ ਦੇ ਵਿੱਚ ਔਰਤਾਂ ਨਾਲ ਹੋਈ ਉਸ ਨੂੰ ਲੈ ਕੇ ਕੀ ਰਿਪੋਰਟ ਹੁਣ ਤੱਕ ਕਮਿਸ਼ਨ ਨੇ ਤਿਆਰ ਕੀਤੀ ਜੀ ਜਾਂ ਕੀ ਕੁਝ ਉਸ ਉੱਪਰ ਕੀਤੀ ਜਿੱਥੇ ਲੱਗਦਾ ਹੈ ਕਿ ਵੀ ਜਿਹੜੀ ਗੱ ਚਾਇ ਕੋ ਇਨਸੀਡੈਂਟ ਹੋਵੇ ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਆਂ ਔਰ ਉਹਦੇ ਤੇ ਜਵਾਬਦੇਹੀ ਲੈ ਕੇ ਵੀ ਔਰ ਜੋ ਕਾਰਵਾਈ ਬਣਦੀ ਆ ਜਾਂ ਕੋਈ ਤਾਰਾ ਲੱਗਦੀ ਆ ਉਹ ਤੇ ਜ਼ਰੂਰ ਕਰਦੇ ਆਂ ਕੁਝ ਹੋਇਆ ਮੈਂ ਚੱਲਦੇ ਸੀ ਤਨੀ ਰਿਪੋਰਟ ਦੇ ਆਂ ਦੇਖੋ ਉਹਨਾਂ ਨੇ ਮਾਫੀ ਮੰਗੀ ਹੈ ਉਹਨਾਂ ਨੇ ਪਬਲਿਕਲੀ ਮਾਫੀ ਮੰਗੀ ਹੈ ਇਸ ਚੀਜ਼ ਦੀ ਠੀਕ ਹੈ ਤੋਂ ਇਸ ਤੋਂ ਜ਼ਿਆਦਾ ਕੀ ਹੋ ਸਕਦਾ ਪੰਚਾਇਤੀ ਇਲੈਕਸ਼ਨ ਨੂੰ ਜੋ ਮਹਿਲਾ ਦਾ ਹੋਇਆ ਸੀ ਪਟਿਆਲੇ ਪਹੁੰਚੋ ਤੁਸੀਂ ਕਾਫੀ ਤਾਰਾ ਦੇਖੋ ਪੰਚਾਇਤੀ ਜਦੋਂ ਇਲੈਕਸ਼ਨ ਦਾ ਟਾਈਮ ਆਂਦਾ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਬੇ ਆਪੋਜੀਸ਼ਨ ਜਾਂ ਕਦੇ ਦੂਸਰਾ ਕੋਈ ਵੀ ਚੀਜ਼ ਹੈ ਇੱਕ ਦੂਜੇ ਦੇ ਨਾਲ ਅਲੀਗੇਸ਼ਨਸ ਵੀ ਲੱਗ ਐਸਟੀ ਕੇ ਦੇ ਨਾਲ ਮੇਰੇ ਕੋਲ ਕਮਿਸ਼ਨ ਚੀਜ਼ ਦੀ ਕੋਈ ਰਿਪੋਰਟ ਨਹੀਂ ਆਈ ਸੀ ਅੱਜ ਹੁਣ ਕਿੰਨੇ ਕੇਸ ਹੋਏ ਨਹੀਂ ਸਰ ਅੱਜ ਕਿੰਨੇ ਕੇਸ ਤੁਸੀਂ ਦੀ ਟੋਟਲ ਜਦੋਂ ਤੋਂ ਮੇਰਾ ਖਿਆਲ ਹੈ ਕਿ ਜਦੋਂ ਮੈਂ 1 ਸਾਲ ਬਿਲਕੁਲ 15th ਮਾਰਚ ਨੂੰ ਹੋ ਜਾਏਗਾ ਮੇਰੇ ਕੋਲ ਆਈ ਥਿੰਕ 2500 ਦੇ ਕਰੀਬੇ ਕੇਸਸ ਹੈਗੇ ਸੀਗੇ ਐਂਡ ਜਿਹਦੇ ਵਿੱਚੋਂ ਆਈ ਊਡ ਸੇ 60 ਟੂ 70% ਹੋ ਚੁੱਕੇ ਨੇ ਖਤਮ ਕੁਝ ਜਿਹੜੇ ਥੋੜੇ ਬਹੁਤ ਪੈਂਡਿੰਗ ਨੇ ਉਹ ਇਸ ਕਰਕੇ ਪੈਂਡਿੰਗ ਹੋ ਜਾਂਦੇ ਨੇ ਕਿ ਇੱਕ ਜਦੋਂ ਅਸੀਂ ਇਨਕੁਆਰੀ ਮਾਰਕ ਕਰਦੇ ਆ ਉਹਦੇ ਲਈ ਵੀ ਉਹਨਾਂ ਨੂੰ 10 15 20 ਦਿਨ ਮੰਗਦੇ ਨੇ ਉਸ ਚੀਜ਼ ਦੇ ਲਈ ਮੰਗਦੇ ਨੇ ਫਿਰ ਉਹ ਰਿਪੋਰਟ ਪਿਆਰਦੇ ਫਿਰ ਮੇਰੇ ਕੋਲ ਆਉਂਦੇ ਨੇ ਇਹ ਪੂਰੇ ਪ੍ਰੋਸੈਸ ਦੇ ਅੰਦਰ 15 ਤੋਂ 20 ਦਿਨ ਲੱਗ ਜਾਂਦੇ ਨੇ ਤੇ ਉਹੀ ਚੀਜ਼ ਪੈਂਡਿੰਗ ਹੈ ਬਾਕੀ ਸਾਰੇ ਕੇਸ ਅੱਜ ਕੀ ਅਦਾਲਤ ਦੇ ਵਿੱਚ ਕਿੰਨੇ ਕੇਸ ਸੀ ਆਈ ਥਿੰਕ ਇਟਸ ਬਟ 30 ਕੇਸਸ ਆਈ ਥਿੰਕ